ਹਾਂਜੀ, ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਦਿਖਾਵਾਂਗੇ ਟਰੱਕ ਦੇ ਅੰਦਰੋਂ ਕੈਬਨ ਕਿੱਦਾਂ ਦਾ, ਟਰੱਕ ਦੇ ਅੰਦਰ ਸਾਰਾ ਸਿਸਟਮ ਕਿੱਦਾਂ ਦਾ। ਉਸ ਤੋਂ ਬਾਅਦ ਜਿਹੜੇ ਇਹਦੀ ਮੇਨ ਆ ਟਰਾਂਸਮਿਸ਼ਨ ਹੈਗਾ ਇਹਦਾ ਇਹ। ਸੋ ਇਹ ਕਾਫੀ ਫੇਮਸ ਸਿਟੀ ਆ ਤੇ ਅੱਜ ਆਪਾਂ ਇੱਥੋਂ ਲੋਡ ਚੱਕਣਾ ਆ। ਦੇਖ ਲਓ ਤੁਸੀਂ, ਇਹ ਤਾਂ ਪਤਾ ਲੱਗ ਜਾਣਾ ਤੁਹਾਨੂੰ ਦੇਖ ਕੇ ਵੀ ਕਿੰਨੀ ਕੁ ਧੁੱਪ ਆ। ਹਾਂਜੀ, ਹੁਣ ਆਪਾਂ ਆ ਗਏ ਸੀਗੇ ਬਰਾਸਟੋ ਕੈਲੀਫੋਰਨੀਆ ਦੇ ਵਿੱਚ ਤੇ ਆਪਣੀ ਪਿਕਅਪ ਹਜੇ ਆਈ ਨਹੀਂ ਤੇ ਲਾਸ ਐਂਜਲਸ ਤੋਂ ਹੀ ਹੋਊਗੀ, ਲੌਂਗ ਬੀਚ ਤੋਂ। ਤੇ ਇੱਥੋਂ ਆਪਣੇ ਬਸ ਆਪਣੀ 100 ਕੁ ਮੀਲਾਂ ਰਹਿ ਗਈਆਂ ਲਾਸ ਐਂਜਲਸ ਦੀਆਂ। ਉਸ ਤੋਂ ਬਾਅਦ ਆਪਾਂ ਲੋਡ ਚੱਕ ਕੇ ਫਿਰ ਆਪਾਂ ਬਰੈਂਪਟਨ ਨੂੰ ਨਿਕਲ ਜਾਣਾ। ਤੇ ਦਿਖਾਉਂਦੇ ਆ ਤੁਹਾਨੂੰ ਬਰਾਸਟੋ ਦਾ ਏਰੀਆ ਥੋੜੇ ਟਾਈਮ ਤੱਕ। ਆ ਜਾਓ। ਲੋ ਜੀ, ਆਪਾਂ ਹੁਣ ਆ ਗਏ ਸੀ ਬਰਾਸਟੋ ਕੈਲੀਫੋਰਨੀਆ ਦੇ ਵਿੱਚ ਤੇ ਲੋਡ ਆਪਣਾ ਹੁਣ ਕਨਫਰਮ ਹੋਇਆ ਵਾ। ਅੱਜ ਹੋ ਗਿਆ ਵੀਰਵਾਰ ਤੇ ਲੋਡ ਮਿਲਣਾ ਆਪਾਂ ਨੂੰ ਕੱਲ੍ਹ ਨੂੰ ਫਰਾਈਡੇ ਨੂੰ ਤੇ ਵਾਪਸ ਆਪਾਂ ਸੰਡੇ ਨੂੰ ਘਰੇ ਪਹੁੰਚਾਂਗੇ। ਲਗਭਗ 8 ਦਿਨਾਂ 'ਚ ਮੁੜ ਰਹੇ ਹਾਂ ਐਤਕੀ, ਸਾਰੇ ਰਿਕਾਰਡ ਟੁੱਟ ਜਾਣੇ ਆ। ਤੇ ਹੁਣ ਇੱਥੇ ਤੁਹਾਨੂੰ ਦਿਖਾਉਣਾ ਵੀ ਏਰੀਆ ਦੇਖੋ ਤੁਸੀਂ, ਪਿਓਰ ਰਾਜਸਥਾਨ ਹੀ ਹੈ ਇਹ। ਦਿਖਾਉਣਾ ਤੁਹਾਨੂੰ ਨੇੜੇ ਜਾ ਕੇ। ਇੱਧਰ ਪਿਛਲੇ ਪਾਸੇ ਵੀ ਤੁਸੀਂ ਦੇਖ ਲਿਓ ਹੋਣੇ ਟਿੱਬੇ ਨੇ, ਜਮਾਂ ਹੀ ਰੇਤਾ ਵਾ ਬਿਲਕੁਲ ਹੀ। ਤੇ ਪਾਰਕਿੰਗ ਆ ਹੁਣ ਵਾਧੂ ਪਈ ਆ ਕਿਉਂਕਿ ਦੁਪਹਿਰਾ ਵਾ। ਟੈਂਪਰੇਚਰ ਹੁਣ ਇੱਥੇ ਹੈਗਾ 35 ਡਿਗਰੀ। ਉਹ ਜੀ ਪੇੜ ਪੌਦੇ ਇੱਥੇ ਹੈਗੇ ਇਦਾਂ ਦੇ, ਝਾੜੀਆਂ ਜਿਹੀਆਂ ਹੀ ਨੇ, ਕੋਈ ਬਾਹਲਾ ਦਰਖਤ ਦਰੁਖਤ ਤਾਂ ਹੈ ਨਹੀਂਗੇ। ਐਦਾਂ ਦਾ ਹੀ ਆ ਬਈ, ਰੇਤਾ ਜਿਹਾ ਵਾ ਥੱਲੇ, ਤੁਸੀਂ ਦੇਖ ਹੀ ਸਕਦੇ ਹੋ। ਤੇ ਤਾਂ ਕਰਕੇ ਇੱਥੇ ਦਰਖਤ ਬਾਹਲੇ ਹੈ ਨਹੀਂਗੇ ਕਿਉਂਕਿ ਸਾਰਾ ਰੇਤਾ ਜਿਹਾ ਹੀ ਆ। ਉੱਦਾਂ ਤਾਂ ਦੇਖਣ ਨੂੰ ਸੋਹਣਾ ਲੱਗਦਾ ਪਰ ਗਰਮੀ ਬੜੀ ਆ, ਘੱਟੋ ਘੱਟ 35 ਡਿਗਰੀ ਟੈਂਪਰੇਚਰ ਸ਼ੋਅ ਕਰ ਰਿਹਾ, ਪਰ ਜ਼ਿਆਦਾ ਹੀ ਆ ਇੱਥੋਂ। ਦੇਖ ਲਓ ਤੁਸੀਂ, ਇਹ ਤਾਂ ਪਤਾ ਲੱਗ ਜਾਣਾ ਤੁਹਾਨੂੰ ਦੇਖ ਕੇ ਵੀ ਕਿੰਨੀ ਕੁ ਧੁੱਪ ਆ, ਅੱਖਾਂ ਨਹੀਂ ਖੁੱਲ ਰਹੀਆਂ, ਪੂਰੀ ਜ਼ਿਆਦਾ ਧੁੱਪ ਆ। ਤੇ ਹੁਣ ਆਪਾਂ ਚੱਲੇ ਆ ਸਟੋਰਾਂ ਤੇ, ਇੱਥੇ ਸ਼ਾਪਿੰਗ ਸਟੋਰ ਜੇ ਨੇ, ਉੱਥੇ ਕੱਪੜੇ ਕੁੱਪੜੇ ਦੇਖਦੇ ਆ, ਨਾਲੇ ਤੁਹਾਨੂੰ ਘੁਮਾਉਂਦੇ ਆ ਵੀ ਕਿੱਦਾਂ ਦੇ ਸਟੋਰ ਆ ਇੱਥੇ। ਆ ਜਾਓ। ਲੋ ਜੀ, ਹੋ ਗਈ ਸ਼ਾਪਿੰਗ ਡਨ, ਇੰਨਾ ਸਮਾਨ ਲੈ ਲਿਆ। ਹੁਣ ਕਰ ਰਹੇ ਆ ਰੈਸਟ ਤੇ ਉਸ ਤੋਂ ਬਾਅਦ ਚ ਫਿਰ ਚੱਲਦੇ ਆ।
ਹਾਂਜੀ, ਕਰ ਲਈ ਆਪਾਂ ਸ਼ਾਪਿੰਗ ਤੇ ਹੁਣ ਆਪਾਂ ਬ੍ਰਿਜ ਲੰਘਣ ਲੱਗੇ ਆਂ। ਬ੍ਰਿਜ ਟੱਪ ਕੇ ਟਰੱਕ ਖੜ੍ਹਾ ਆਪਣਾ ਉੱਧਰ ਪੰਪ ਤੇ। ਹੁਣ ਧੁੱਪ, ਤੁਰ ਕੇ ਜਾਣਾ ਪੈਣਾ ਹੈ ਜੀ ਧੁੱਪ ਦੇ ਵਿੱਚ। ਦੇਖ ਲਓ ਜੀ, ਇੱਥੇ ਦਾ ਟੋਭਾ ਵੀ ਸੁੱਕਿਆ ਪਿਆ ਇਹਨਾਂ ਦਾ, ਜਮਾਂ ਰੁੱਖਾ ਹੋਇਆ ਪਿਆ ਕੰਮ। ਐਦਾਂ ਸਾਰਾ ਰਾਜਸਥਾਨ ਵਾਂਗੂ ਹੀ ਆ ਸਾਰਾ, ਐਦਾਂ ਡੈਜ਼ਰਟ ਜਿਹਾ ਹੀ ਆ ਇਹ। ਬਸ ਥੋੜ੍ਹੇ ਬਹੁਤੇ ਦਰਖਤ ਨੇ, ਗਰਮੀ ਬਹੁਤ ਜ਼ਿਆਦੇ ਆ। ਤੇ ਗਰਮੀ ਹੈਗੀ ਆ ਵਾਧੂ, ਧੁੱਪ 'ਚ ਮੂੰਹ ਹੋ ਗਿਆ ਲਾਲ, ਤੁਰੇ ਜਾਂਦੇ ਆ। ਤੇ ਹੁਣ ਕੁਛ ਖਾਂਦੇ ਪੀਂਦੇ ਆ, ਭੁੱਖ ਲੱਗੀ ਆ। ਰੋਟੀ ਰੂਟੀ ਮੁੱਕ ਗਈ ਆਪਣੇ ਕੋਲੇ ਤਾਂ, ਇੰਨੇ ਦਿਨ ਹੋ ਗਏ ਬਾਹਰ ਫਿਰਦਿਆਂ ਨੂੰ। ਹੁਣ ਖਾਂਦੇ ਆ ਲੈ ਕੇ ਕੁਛ। ਜੀ ਲੈ ਲਿਆ ਆਪਾਂ ਇਨ ਐਂਡ ਆਊਟ ਤੋਂ ਬਰਗਰ ਤੇ ਨਾਲ ਫਰਾਈਜ਼। ਕਹਿੰਦੇ ਬਹੁਤ ਫੇਮਸ, ਅੱਜ ਦੇਖਦੇ ਹਾਂ ਹੁਣ ਖਾ ਕੇ ਇਹ। ਤੇ ਇਦਾਂ ਕਰਕੇ ਰੈਸਟੋਰੈਂਟ ਆ, ਕਾਫੀ ਰਸ਼ ਆ ਇੱਥੇ, ਕਾਫੀ ਲੋਕੀ ਆਉਂਦੇ ਆ। ਆਪਾਂ ਕਰਾਇਆ ਵੈਜੀ ਬਰਗਰ ਤੇ ਐਨੀਮਲ ਫਰਾਈਜ਼ ਵਿਦ ਡਰਿੰਕਸ। ਲੋ ਜੀ, ਆਪਾਂ ਚੱਲੇ ਹੁਣ ਲਾਸ ਐਂਜਲਸ ਨੂੰ। ਸਵੇਰੇ ਆਪਾਂ ਲੋਡ ਚੱਕਣਾ ਵਾ ਤੇ ਹੁਣ ਇੱਥੇ ਹੋ ਚੁੱਕੀ ਹੈ ਸ਼ਾਮ, 7 ਵੱਜਣ ਵਾਲੇ ਆ, ਧੁੱਪ ਬਹੁਤ ਆ ਹਜੇ ਵੀ। ਤੇ ਇੱਧਰ ਸਾਰੇ ਟਰੱਕ, ਹੁਣ ਪਾਰਕਿੰਗ ਫੁੱਲ ਹੁੰਦੀ ਜਾ ਰਹੀ ਹੈ, ਜਿਉਂ ਜਿਉਂ ਰਾਤ ਹੋਣੀ ਆ ਹੁਣ ਪਾਰਕਿੰਗ ਵੀ ਨਹੀਂ ਲੱਭਣੀ ਕਿਸੇ ਨੂੰ। ਤੇ ਆਪਾਂ ਤਾਂ ਨਿਕਲ ਜਾਣਾ ਹੁਣ ਇੱਥੋਂ, ਬਸ ਥੋੜ੍ਹਾ ਟਾਈਮ ਵੇਟ ਕਰਦੇ ਆਂ ਵੀ ਲਾਸ ਐਂਜਲਸ 'ਚ ਥੋੜ੍ਹੀ, LA ਸ਼ਹਿਰ ਆ ਜਿਹੜਾ ਆਪਣਾ, ਵੀ ਉਹਦੀ ਟ੍ਰੈਫਿਕ ਥੋੜ੍ਹੀ ਜਿਹੀ ਘਟ ਜੂਗੀ ਤਾਂ ਆਪਾਂ ਨੂੰ ਥੋੜ੍ਹਾ ਸੌਖਾ ਰਹੂਗਾ ਫਿਰ ਸ਼ਹਿਰ 'ਚ ਐਂਟਰ ਕਰਨਾ। ਸਵੇਰੇ ਸਾਝਰੇ ਆਪਾਂ ਲੋਡ ਚੱਕਣਾ, ਫਿਰ ਤੁਹਾਨੂੰ ਦਿਖਾਉਂਦੇ ਆ ਉਹ ਅੱਗੇ ਚੱਲ ਕੇ ਕਿਵੇਂ ਆ। ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਆਪਾਂ ਪਹੁੰਚ ਚੁੱਕੇ ਹਾਂ ਹੁਣ ਲਾਸ ਐਂਜਲਸ ਵਿੱਚ, ਕੈਲੀਫੋਰਨੀਆ ਦੇ ਵਿੱਚ, ਤੇ ਇੱਥੋਂ ਆਪਾਂ ਲੋਡ ਚੱਕਣਾ। ਹੁਣ ਆਪਾਂ ਵੇਅਰ ਹਾਊਸ ਦੇ ਬਾਹਰ ਖੜ੍ਹੇ ਸੀਗੇ, ਤੁਹਾਨੂੰ ਵੇਅਰ ਹਾਊਸ ਦਿਖਾਉਣਾ ਮੈਂ। ਇੱਦਾਂ ਕਰਕੇ ਆ ਵੇਅਰ ਹਾਊਸ ਆ, ਇਹਦੇ ਵਿੱਚੋਂ ਆਪਾਂ ਲੋਡ ਚੱਕਣਾ ਵਾ। ਤੇ ਅੱਜ ਤੁਹਾਨੂੰ ਦੱਸਦੇ ਆ ਲਾਸ ਐਂਜਲਸ ਸਿਟੀ ਬਾਰੇ, ਕੀ ਇਹਦੇ ਬਾਰੇ ਖਾਸ ਆ। ਇਹ ਸਿਟੀ ਜਮਾਂ ਹੀ ਸਮੁੰਦਰ ਦੇ ਨਾਲ ਆ, ਤਾਂ ਇਹਨੂੰ ਪੋਰਟ ਆਫ ਕ੍ਰੈਡਿਟ ਵੀ ਕਹਿੰਦੇ ਆ। ਸੋ ਇਹ ਵਪਾਰ ਲਈ ਬਹੁਤ ਫੇਮਸ ਆ ਤੇ ਵੈਸੇ ਵੀ ਇਹ ਹਾਲੀਵੁੱਡ ਨਾਲ ਸੰਬੰਧਿਤ ਆ। ਇੱਥੇ ਬਹੁਤ ਸਾਰੇ ਹਾਲੀਵੁੱਡ ਦੇ ਸਟਾਰ ਨੇ ਜਿਹੜੇ ਉਹ ਰਹਿੰਦੇ ਨੇ, ਉਹਨਾਂ ਦੇ ਘਰ ਨੇ, ਜਿਵੇਂ ਕਿ ਹਾਲੀਵੁੱਡ ਵਾਲੇ ਹੋ ਗਏ ਬਾਹਰਲੇ, ਉਹ ਬਹੁਤ ਰਹਿੰਦੇ ਆ ਤੇ ਆਪਣੇ ਵੀ ਬਾਲੀਵੁੱਡ ਵਾਲੇ ਵੀ, ਜਿਵੇਂ ਸ਼ਾਹਰੁਖ ਖਾਨ ਆ ਤੇ ਹੋਰ ਵੀ ਕਾਫੀ ਫੇਮਸ ਨੇ, ਉਹਨਾਂ ਦੇ ਵੀ ਇੱਥੇ ਘਰ ਲਏ ਹੋਏ ਨੇ ਬੀਚ ਦੇ ਨਾਲ ਨਾਲ। ਉਹ ਹਾਊਸ ਬਹੁਤ ਮਹਿੰਗੇ ਨੇ, ਉਹ ਬੀਚ ਹਾਊਸ, ਤੇ ਵਰਲਡ ਫੇਮਸ ਨੇ ਉਹ ਹਾਊਸ, ਬਹੁਤ ਮਹਿੰਗੇ ਨੇ, ਤਾਂ ਕਰਕੇ ਉਹ ਇਹਨਾਂ ਨੇ ਸੋਹਣੇ ਵਿਊ ਉਹਨਾਂ ਦੇ ਬਾਹਲੇ ਜ਼ਿਆਦਾ ਸੋਹਣੇ ਆ, ਤਾਂ ਕਰਕੇ ਇੱਥੇ ਲਏ ਹੋਏ ਨੇ ਉਹਨਾਂ ਨੇ। ਉਹ ਇੱਥੇ ਰਹਿੰਦੇ ਵੀ ਨੇ, ਆਉਂਦੇ ਵੀ ਨੇ। ਸਮੁੰਦਰ ਦੇ ਨਾਲ ਲੱਗਦੀ ਹੋਰ ਕਰਕੇ ਵਪਾਰ ਲਈ ਵੀ ਇਹ ਫੇਮਸ ਆ, ਕਿਉਂਕਿ ਇੱਥੇ ਵੱਡੀ ਵੱਡੀਆਂ ਸ਼ਿਪਾਂ ਆਉਂਦੀਆਂ ਹੋਰਾਂ ਦੇਸ਼ਾਂ ਤੋਂ। ਤੇ ਵੈਸੇ ਵੀ ਇਹ ਜਮਾਂ ਕਿਨਾਰੇ ਤੇ ਆ, ਤਾਂ ਇੱਥੇ ਗਰਮੀ ਬਹੁਤ ਪੈਂਦੀ ਆ ਤੇ ਕਾਫੀ ਵੱਡਾ ਸ਼ਹਿਰ ਆ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ ਇੱਥੇ। ਬਸ ਇੱਕੋ ਇੱਕ ਦਿੱਕਤ ਆ, ਬਹੁਤ ਸਾਰੇ ਹਾਈਵੇ ਨੇ ਸ਼ਹਿਰ ਦੇ ਵਿੱਚ, ਪਰ ਕਾਰਾਂ ਗੱਡੀਆਂ ਇੰਨੀਆਂ ਜ਼ਿਆਦਾ ਨੇ, ਲੋਕ ਇੰਨੇ ਜ਼ਿਆਦਾ ਨੇ ਤੇ ਹਰ ਟਾਈਮ ਜਾਮ ਹੀ ਲੱਗਿਆ ਰਹਿੰਦਾ ਵਾ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਵੀ ਵੇਅਰ ਹਾਊਸ ਹੀ ਨੇ, ਇੱਥੇ ਵੀ ਟਰੱਕ ਖੜ੍ਹੇ ਆ ਤੇ ਇੱਥੇ ਸਾਰੇ ਪਾਸੇ ਵੇਅਰ ਹਾਊਸ ਹੀ ਆ ਜਿਹੜੇ ਪਾਸੇ ਆਪਾਂ ਆਏ ਹੋਏ ਆ। ਇਹ ਏਰੀਆ ਹੈਗਾ ਸ਼ਹਿਰ ਦੇ ਵਿੱਚ ਲੌਂਗ ਬੀਚ। ਜਿਵੇਂ ਵੱਡੇ ਸ਼ਹਿਰਾਂ ਦੇ ਵਿੱਚ ਕਾਫੀ ਕਾਫੀ ਏਰੀਏ ਹੁੰਦੇ ਨੇ ਬਣੇ ਅਲੱਗ-ਅਲੱਗ, ਉੱਦਾਂ ਹੀ ਇੱਥੇ ਬਣੇ ਹੋਏ ਨੇ ਲੌਂਗ ਬੀਚ, ਰਿਵਰ ਸਾਈਡ, ਫੰਟੈਨਾ। ਤੇ ਸੋ ਇਹ ਕਾਫੀ ਫੇਮਸ ਸਿਟੀ ਆ ਤੇ ਅੱਜ ਆਪਾਂ ਇੱਥੋਂ ਲੋਡ ਚੱਕਣ ਆਏ। ਆਪਾਂ ਕਾਫੀ ਜ਼ਿਆਦਾ ਵਾਰ ਇੱਥੋਂ ਹੀ ਆਪਾਂ ਲੋਡ ਚੱਕਦੇ ਹੁੰਦੇ ਆ। ਸੋ ਆਪਾਂ ਚੱਕਦੇ ਹੁਣ ਇੱਥੋਂ ਲੋਡ ਤੇ ਤੁਹਾਨੂੰ ਦਿਖਾਉਂਦੇ ਹਾਂ ਨਾਲ ਨਾਲ ਲੋਡ ਕਿਵੇਂ ਚੱਕਦੇ ਆ। ਤੇ ਅੱਜ ਆਪਾਂ ਤੁਹਾਨੂੰ ਟਰੱਕ ਦੇ ਵਿੱਚ ਕੈਬਨ ਵੀ ਦਿਖਾਵਾਂਗੇ, ਸਾਰਾ ਟਰੱਕ ਦਾ ਏਰੀਆ ਵਿੱਚ ਵਾਲਾ ਦਿਖਾਵਾਂਗੇ, ਕਿਉਂਕਿ ਕਾਫੀ ਲੋਕਾਂ ਦੇ ਮੈਸੇਜ ਕਮੈਂਟ ਆਏ ਸੀਗੇ ਵੀ ਵਿੱਚੋਂ ਟਰੱਕ ਦੇ ਵਿੱਚੋਂ ਦਿਖਾਓ ਭਾਜੀ ਕਿੱਦਾਂ ਦਾ, ਤਾਂ ਆਪਾਂ ਵਿੱਚੋਂ ਵੀ ਅੱਜ ਸਾਰਾ ਤੁਹਾਨੂੰ ਦਿਖਾਵਾਂਗੇ ਕਿੱਦਾਂ ਇਹਦਾ ਸਾਰਾ ਸਿਸਟਮ ਆ, ਕਿੱਦਾਂ ਇਹਦੇ ਫੰਕਸ਼ਨ ਨੇ, ਕਿਵੇਂ ਕੰਮ ਕਰਦੇ ਆ। ਚਲੋ ਆਜੋ ਹੁਣ ਆਪਾਂ ਵੇਅਰ ਹਾਊਸ 'ਚ ਐਂਟਰ ਹੋ ਜਾਈਏ ਤੇ ਲੋਡ ਪਿਕ ਕਰ ਲਈਏ। ਡੌਕ ਮਿਲ ਗਈ ਆ 8 ਨੰਬਰ, ਹੁਣ ਆਪਾਂ ਲਾਉਣ ਲੱਗੇ ਡੌਕ ਤੇ, ਆਜੋ। ਲਓ ਜੀ, ਲੋਡ ਆਪਾਂ ਚੱਕ ਲਿਆ ਤੇ ਆ ਹੈਗਾ ਲਾਸ ਐਂਜਲਸ ਸ਼ਹਿਰ ਤੇ ਹੁਣ ਆਪਾਂ ਇੱਥੋਂ ਨਿਕਲਣ ਲੱਗੇ ਆ। ਟ੍ਰੈਫਿਕ ਹੈਗੀ ਇੱਥੇ ਬਹੁਤ, ਉਹ ਦੇਖੋ ਗਾਹਾਂ ਜਾਮ ਲੱਗਿਆ ਪਿਆ ਵਾ ਤੇ ਟ੍ਰੈਫਿਕ ਹੁੰਦੀ ਬਹੁਤ, ਤਾਂ ਆਪਾਂ ਵੀਡੀਓ ਘੱਟ ਬਣਾਈ ਆ। ਹੁਣੇ ਆਪਾਂ ਲੋਡ ਲੈ ਕੇ ਨਿਕਲੇ ਆ, ਹੁਣ ਆਪਾਂ ਤੁਰ ਪਏ ਆ ਇੱਥੋਂ। ਤੁਹਾਨੂੰ ਸ਼ਹਿਰ ਨਿਕਲ ਕੇ ਦਿਖਾਉਂਦੇ ਆ ਫਿਰ ਏਰੀਆ। ਵੈਦਰ ਅੱਜ ਘੈਂਟ ਆ, ਕਲਾਊਡੀ ਜਿਹਾ ਵਾ।
ਹਾਂਜੀ, ਇੱਦਾਂ ਦੇ ਪਾਮ ਟਰੀ ਬਹੁਤ ਨੇ ਕੈਲੀਫੋਰਨੀਆ 'ਚ, ਮੇਨ ਕਰਕੇ ਲਾਸ ਐਂਜਲਸ ਸਿਟੀ ਦੇ ਵਿੱਚ ਜ਼ਿਆਦਾ ਨੇ, ਸ਼ਹਿਰ ਦੇ ਵਿੱਚ। ਇਹ ਪਲਾਂਟ ਪਰ ਇੱਥੋਂ ਦੇ ਨਹੀਂ ਹੈਗੇ, ਇਹ ਬਾਹਰੋਂ ਲਿਆ ਕੇ ਇੱਥੇ ਲਗਾਏ ਗਏ ਨੇ ਪੌਦੇ ਇਹ ਸਾਰੇ। ਅਤੇ ਖਜੂਰਾਂ ਵਰਗੇ ਆ ਵੈਸੇ ਤਾਂ ਦੇਖਣ ਨੂੰ, ਇਹਨੂੰ ਪਾਮ ਟਰੀ ਕਹਿ ਦਿੰਦੇ ਆ। ਜਿਹੜਾ ਇਹਨਾਂ ਦਾ ਮੇਨ ਲਾਸ ਐਂਜਲਸ ਜਾਂ ਕੈਲੀਫੋਰਨੀਆ ਸ਼ਹਿਰ ਦਾ ਮੇਨ ਉਹ ਆ ਦਰੱਖਤ, ਉਹਦਾ ਨਾਮ ਹੈਗਾ ਕੋਰਲ ਟਰੀ। ਉਹਦੇ ਸੰਤਰੀ ਰੰਗ ਦੇ ਫੁੱਲ ਜਿਹੇ ਲੱਗਦੇ ਨੇ, ਉਹ ਇੱਥੋਂ ਦਾ ਮੇਨ ਦਰੱਖਤ ਆ। ਆਹ ਤਾਂ ਬਾਹਰੋਂ ਹੀ ਲਾਏ ਹੋਏ ਨੇ। ਲਾਸ ਐਂਜਲਸ ਟੂਰਿਸਟ ਪਲੇਸ ਘੁੰਮਣ ਲਈ ਇਸ ਕਰਕੇ ਫੇਮਸ ਆ ਕਿਉਂਕਿ ਇੱਥੇ ਤੁਹਾਨੂੰ ਪਹਾੜ ਵੀ, ਸਮੁੰਦਰ ਵੀ ਅਤੇ ਡੈਜ਼ਰਟ ਵਰਗਾ, ਮਾਰੂਥਲ ਵਰਗਾ ਵੀ ਏਰੀਆ ਇੱਕੋ ਸ਼ਹਿਰ ਵਿੱਚ ਦੇਖਣ ਨੂੰ ਮਿਲ ਜਾਂਦਾ। ਤਾਂ ਕਰਕੇ ਸਾਰੇ ਕਿਤੇ ਇਹ ਸ਼ਹਿਰ ਫੇਮਸ ਆ ਵਰਲਡ ਵਾਈਡ। ਅਤੇ ਇੱਥੇ ਪੰਜਾਬ ਵਰਗੇ ਸਫੈਦੇ ਵੀ ਹੈਗੇ ਨੇ, ਆਹ ਦੇਖੋ ਇੱਥੇ ਸਫੈਦੇ ਵੀ ਨੇ ਅਤੇ ਇੱਥੇ ਟਾਹਲੀਆਂ ਵੀ ਹੈਗੀਆਂ ਕਿਸੇ ਕਿਸੇ ਏਰੀਏ 'ਚ, ਪਰ ਸਫੈਦੇ ਜ਼ਿਆਦਾ ਨੇ। ਹੁਣ ਜਿਵੇਂ ਆਹ ਲਾਸ ਐਂਜਲਸ ਸ਼ਹਿਰ ਆ ਅਤੇ ਪੂਰੇ ਕੈਲੀਫੋਰਨੀਆ ਵਿੱਚ ਤੁਹਾਨੂੰ ਸਫੈਦੇ ਆਮ ਹੀ ਮਿਲ ਜਾਂਦੇ ਆ। ਜਮਾਂ ਹੀ ਪੰਜਾਬ ਵਾਲੀ ਵਾਈਬ ਆ, ਤੁਹਾਨੂੰ ਦੇਖ ਕੇ ਇੱਦਾਂ ਲੱਗੂਗਾ ਵੀ ਇਹ ਪੰਜਾਬ ਹੀ ਆ। ਬਰਾਸਟੋ ਹੈਗਾ 58 ਮਾਈਲ ਅਤੇ ਲਾਸ ਵੇਗਸ 216 ਮੀਲਾਂ ਰਹਿ ਗਿਆ।
ਲਸਣ ਦਾ ਭਰੀ ਖੜਾ ਬਾਈ ਟਰੱਕ, ਤਾਜ਼ਾ ਹੀ ਟੁੱਟ ਕੇ ਆਇਆ ਖੇਤ ਖੂਤ ਚੋਂ। ਸਮੈਲ ਆ ਰਹੀ ਹੈ ਬਹੁਤ ਵਧੀਆ। ਏਦਾਂ ਲਸਣ ਦੇ ਵੱਡੇ ਵੱਡੇ ਗੱਠੇ ਪੂਰੇ। ਜੀ ਸ਼ਾਵਰ ਆਪਾਂ ਲੈ ਲਿਆ, ਅੱਜ ਆਪਾਂ ਪਾਇਲਟ ਤੋਂ ਲਿਆ ਸ਼ਾਵਰ। ਪੰਜਾਬ 'ਚ ਪਤਾ ਨਹੀਂ ਕਿਵੇਂ ਲੋਕੀ ਸਾਰਦੇ ਹੋਣੇ ਆ, ਟਰੱਕ ਡਰਾਈਵਰ ਕੀ ਕਰਦੇ ਹੋਣੇ ਇੰਡੀਆ 'ਚ। ਇੱਥੇ ਤਾਂ ਜੇ ਨਾ ਇਹ ਪੰਪ ਹੋਣ ਤਾਂ ਹੁਣ 7-8 ਦਿਨਾਂ 'ਚ ਬੰਦੇ ਦੀ ਭੂਤਨੀ ਘੁੰਮ ਜਾਂਦੀ ਆ। ਆਪਾਂ ਆ ਗਏ ਹਾਂ ਵਾਇਓਮਿੰਗ ਸਟੇਟ ਦੇ ਵਿੱਚ ਤੇ ਹਾਈਵੇ 80 ਦੇ ਉੱਤੇ। ਦਿਖਾਉਂਦੇ ਤੁਹਾਨੂੰ ਇੱਧਰ ਏਰੀਆ। ਮੀਂਹ ਪੈ ਕੇ ਹਟਿਆ ਵਾ, ਬੱਦਲ ਬੱਦਲ ਹੋਇਆ ਪਿਆ ਵਾ ਤੇ ਬਾਹਰ ਠੰਡ ਬੜੀ ਸੀਗੀ। ਤੇ ਮੈਂ ਤਾਂ ਥੋੜਾ ਟਾਈਮ ਉਤਰਿਆ ਸੀ, ਫਿਰ ਵਿੱਚ ਆ ਗਿਆ। ਤੇ ਹੁਣ ਤੁਹਾਨੂੰ ਅੱਗੇ ਦਾ ਦਿਖਾਉਣਾ ਵਾ। ਰਾਤੀ ਆਪਣਾ ਗਾਰਮਨ ਖੜ ਗਿਆ ਸੀਗਾ ਤੇ ਵੇਗ ਸਟੇਸ਼ਨ ਵਗੈਰਾ ਤੇ ਆ ਪੰਪ ਵਗੈਰਾ ਦਿਖਾਉਣੋਂ ਹਟ ਗਿਆ ਸੀਗਾ, ਗੈਸ ਸਟੇਸ਼ਨ ਵੀ। ਹੁਣ ਦੁਬਾਰਾ ਰੀਸੈਟ ਕਰਿਆ ਵਾ। ਹੁਣ ਇਦਾਂ ਲੱਗਦਾ ਵੀ ਜਿਵੇਂ ਅਪਡੇਟ ਹੋ ਗਿਆ ਹੁੰਦਾ, ਨਵੇਂ ਫੀਚਰ ਜਿਹੇ ਆ ਗਏ ਆ। ਟਰੱਕ ਜਿਹਾ ਵੀ ਹੋਰ ਹੀ ਭੱਜਣ ਲੱਗ ਗਿਆ ਹੁਣ ਇਹਦੇ ਤੇ, ਉਦਾਂ ਸਹੀ ਚੱਲਦਾ ਹੁਣ। ਦੂਰ ਦੂਰ ਤੱਕ ਕੋਈ ਨਹੀਂ ਹੈ ਬਾਈ, ਖਾਲੀ। ਜੀ ਆਪਾਂ ਰੁਕੇ ਸੀ ਹੁਣ ਇੱਕ ਰੈਸਟ ਏਰੀਏ ਤੇ। ਆ ਮੇਰੇ ਪਿੱਛੇ ਰੈਸਟ ਏਰੀਆ ਵਾ, ਬੜਾ ਸੋਹਣਾ ਵਾ। ਇੱਧਰਲੀ ਸਾਈਡ ਆ ਦੇਖੋ, ਤੇ ਇੱਧਰ ਖੜੇ ਆ ਬਹੁਤ ਸਾਰੇ ਟਰੱਕ। ਆ ਦੇਖੋ, ਇੱਧਰ ਬਹੁਤ ਸਾਰੇ ਟਰੱਕ ਖੜੇ ਲਾਈਨ 'ਚ ਲੱਗੇ ਹੋਏ। ਆ ਖੜਾ ਆਪਣਾ ਟਰੱਕ ਤੇ ਇੱਧਰ ਵੀ ਗੱਡੀਆਂ ਵੀ ਖੜੀਆਂ ਨੇ ਤੇ ਉਹ ਉੱਥੇ ਤੱਕ ਟਰੱਕ ਹੀ ਟਰੱਕ ਖੜੇ ਆ। ਵਾਈਟ ਖੜੇ, ਵਿਚਾਲੇ ਇੱਕ ਰੈੱਡ ਖੜਾ। ਤੇ ਇੱਧਰਲੀ ਸਾਈਡ ਹੈਗਾ ਰੈਸਟ ਏਰੀਆ, ਬੜਾ ਸੋਹਣਾ ਬਣਿਆ ਹੋਇਆ। ਤੁਹਾਨੂੰ ਦਿਖਾਉਣੇ ਅੰਦਰੋਂ ਚੱਲ ਕੇ। ਲਓ ਜੀ, ਆਹ ਰੈਸਟ ਏਰੀਆ ਵਾ। ਹਾਂਜੀ, ਅੰਦਰੋਂ ਇਦਾਂ ਦਾ ਕੁਛ ਤੇ ਆਹ ਵੈਂਡਿੰਗ ਮਸ਼ੀਨਾਂ ਲੱਗੀਆਂ ਹੋਈਆਂ ਨੇ ਇਹਨਾਂ 'ਚ। ਇੱਥੇ ਤੁਸੀਂ ਟੈਪ ਕਰਕੇ ਕੋਲਡ ਡਰਿੰਕ ਵਗੈਰਾ ਉਹ ਕਰ ਸਕਦੇ ਹੋ। ਤੇ ਇੱਧਰ ਸਨੈਕ ਵਗੈਰਾ ਲੱਗੇ ਹੋਏ ਆ। ਅੰਦਰੋਂ ਹੈਗਾ ਕੁਛ ਇਦਾਂ ਦਾ, ਇੱਦਾਂ ਵਾਸ਼ਰੂਮ ਬਣੇ ਹੋਏ ਆ ਤੇ ਇੱਦਾਂ ਲਾਈਟਿੰਗ ਲੂਈਟਿੰਗ ਹੋਈ ਹੋਈ ਹੈ ਬਹੁਤ। ਹਾਂਜੀ, ਤਾਂ ਇਹ ਰੈਸਟ ਏਰੀਆ ਹੈਗਾ ਵਾ ਨਿਬਰਾਸਕਾ ਸਟੇਟ ਦੇ ਵਿੱਚ ਤੇ ਹਾਈਵੇ 80 ਦੇ ਉੱਤੇ। ਇਹ ਬੜਾ ਸੋਹਣਾ ਰੈਸਟ ਏਰੀਆ ਬਣਿਆ ਹੋਇਆ। ਟਰੱਕਾਂ ਦੇ ਲਈ ਬਹੁਤ ਖੁੱਲੀ ਪਾਰਕਿੰਗ ਆ। ਲੱਗ ਜਾਣਗੇ ਇੱਥੇ 100 ਟਰੱਕ ਦੇ ਕਰੀਬ, ਇੰਨੀ ਖੁੱਲੀ ਪਾਰਕਿੰਗ ਆ ਤੇ ਵਿਹਲੀ ਪਈ ਆ। ਤੇ ਇੱਧਰੋਂ ਮੇਨਟੇਨ ਵੀ ਵਧੀਆ ਕਰਿਆ ਹੋਇਆ ਵਾ, ਗਰਾਸ ਵਗੈਰਾ, ਹੋਰ ਡਸਟਬਿਨ ਵੀ ਬਹੁਤ ਰੱਖੇ ਆ, ਲਾਈਟਿੰਗ ਵਗੈਰਾ ਪੂਰਾ ਘੈਂਟ ਬਣਿਆ ਹੋਇਆ।
ਹਾਂਜੀ, ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਦਿਖਾਵਾਂਗੇ ਟਰੱਕ ਦੇ ਅੰਦਰੋਂ ਕੈਬਨ ਕਿੱਦਾਂ ਦਾ, ਟਰੱਕ ਦੇ ਅੰਦਰ ਸਾਰਾ ਸਿਸਟਮ ਕਿੱਦਾਂ ਦਾ, ਇੰਟੀਰੀਅਰ ਇਹਦਾ ਕਿੱਦਾਂ ਦਾ ਵਾ। ਕਿਉਂਕਿ ਬਹੁਤ ਸਾਰੇ ਵੀਰਾਂ ਦੇ ਕਮੈਂਟ ਆਏ ਸੀਗੇ ਬਈ ਅੰਦਰੋਂ ਕੈਬਨ ਦਿਖਾ ਵੀਰ ਜੀ, ਅੰਦਰੋਂ ਦਿਖਾਓ ਟਰੱਕ ਦੇ ਕਿੱਦਾਂ ਵਾ ਸਿਸਟਮ ਸਾਰਾ। ਤਾਂ ਹੁਣ ਆਪਾਂ ਦਿਖਾਉਂਦੇ ਆ। ਤੇ ਜਿਹੜਾ ਪਿੱਛੇ ਵਾਲਾ ਹਿੱਸਾ ਇੱਥੇ ਹੁੰਦਾ ਆਪਣਾ ਬੈੱਡ ਬੁੱਡ, ਉਹ ਥੋੜ੍ਹਾ ਜਿਹਾ ਹੈਗਾ ਮੈਸੀ, ਕਿਉਂਕਿ ਆਪਾਂ ਕੀਤੀ ਸ਼ਾਪਿੰਗ ਸ਼ੂਪਿੰਗ ਤਾਂ ਖਲਾਰਾ ਪਿਆ ਹੋਇਆ ਬਿਸਤਰੇ ਬੁਸਤਰੇ ਦਾ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਟਰੱਕ ਦਾ ਸਾਰਾ ਕੁਝ ਕਿਵੇਂ ਆ। ਲੋ ਜੀ, ਇਹ ਆ ਗਿਆ ਆਪਣਾ ਟਰੱਕ ਦਾ ਸਾਰਾ ਸਿਸਟਮ ਅੰਦਰੋਂ। ਵੋਲਵੋ ਦਾ ਟਰੱਕ ਆਪਣਾ, ਤੇ ਤੁਹਾਨੂੰ ਦਿਖਾਉਣਾ ਹੁਣ। ਉਹ ਸਾਰੇ ਨੂੰ ਹੈਗਾ ਮੇਨ ਪਾਰਟ ਕੈਮਰਾ, ਇਹ ਅੰਦਰ ਵੀ ਲੱਗਿਆ ਹੋਇਆ ਤੇ ਬਾਹਰਲੀ ਸਾਈਡ ਵੀ। ਜੇ ਕੋਈ ਵੀ ਆਪਾਂ ਹਰਕਤ ਕਰਦੇ ਆ, ਇਹ ਰਿਕਾਰਡ ਕਰ ਲੈਂਦਾ। ਇਹ ਸਭ ਨਾਲੋਂ ਖਤਰਨਾਕ ਚੀਜ਼ ਹੈ ਜੀ। ਦੂਜੇ ਨੰਬਰ ਤੇ ਆ ਗਿਆ ਗਾਰਮਿਨ ਜੀ, ਇਹਨੂੰ ਕਹਿੰਦੇ ਆ GPS। ਇਹ ਇੱਕ ਤਰ੍ਹਾਂ ਦਾ ਗੂਗਲ ਮੈਪ ਆ, ਪਰ ਇਹ ਬਿਨਾਂ ਨੈੱਟ ਤੋਂ, ਬਿਨਾਂ ਸਿਮ ਕਾਰਡ ਤੋਂ ਚੱਲਦਾ ਵਾ। ਇਹ ਸੈਟੇਲਾਈਟ ਨਾਲ ਕਨੈਕਟ ਹੁੰਦਾ ਵਾ ਤੇ ਬਸ ਇਹਨੂੰ ਇਕੱਲੀ ਬਿਜਲੀ ਚਾਹੀਦੀ ਹੁੰਦੀ ਹੈ ਤੇ ਇਹਨੇ ਚੱਲ ਪੈਣਾ ਹੁੰਦਾ। ਤੇ ਇਹ ਥੋੜ੍ਹਾ ਜਿਹਾ ਮਹਿੰਗੇ ਹੁੰਦੇ ਨੇ, ਇਸ ਕਰਕੇ ਇਹ 400-500 ਤੋਂ ਸਟਾਰਟ ਹੁੰਦੇ ਆ, $400-500 ਤੋਂ, ਯਾਨੀ ਇੰਡੀਆ ਦੇ 30-35 ਹਜ਼ਾਰ ਤੋਂ ਸਟਾਰਟ ਹੁੰਦੇ ਆ। ਉਸ ਤੋਂ ਬਾਅਦ ਫਿਰ ਇਹਦਾ ਸਾਈਜ਼ ਵੱਡਾ ਹੁੰਦਾ ਜਾਂਦਾ, ਫੀਚਰ ਵੱਧਦੇ ਜਾਂਦੇ ਆ। ਤੇ ਇਹ ਵੀ ਮੀਡੀਅਮ ਜਿਹਾ ਮਾਡਲ ਆ। ਸੋ ਉਸ ਤੋਂ ਬਾਅਦ ਆ ਗਿਆ ਟਰੱਕ, ਆਹ ਹੈਗਾ ਆਪਣਾ ਵੋਲਵੋ, ਤੇ ਆਹ ਇਹਦੇ ਸਾਰੇ ਕਰੂਜ਼ ਕੰਟਰੋਲ ਹੋ ਗਏ, ਤੇ ਇੱਧਰ ਇਹਦੇ ਹੋ ਗਏ ਸਾਰੇ ਆਹ ਜਿਹੜਾ ਮਿਊਜ਼ਿਕ ਸਿਸਟਮ ਦੇ ਕੰਟਰੋਲ ਨੇ ਤੇ ਸਕਰੀਨ ਕੰਟਰੋਲ ਆ। ਇਹ ਹੈਗੀ ਹੈ ਜੀ ਇੰਜਣ ਬ੍ਰੇਕ। ਜਦੋਂ ਆਪਾਂ ਪਿੱਛੇ ਵਾਲੀਆਂ ਬ੍ਰੇਕਾਂ ਜ਼ਿਆਦਾ ਲਗਾਉਂਦੇ ਹਾਂ ਤਾਂ ਡਰੰਮਾਂ ਦੇ ਵਿੱਚੋਂ ਗਰਮ ਹੋਣ ਨਾਲ ਅੱਗ ਲੱਗਣ ਦਾ ਖਤਰਾ ਰਹਿੰਦਾ। ਸੋ ਜੇ ਇਹਨੂੰ ਆਪਾਂ ਲਾ ਦਿੰਦੇ ਹਾਂ, 1, 2, 3, 4 ਨੰਬਰ ਤੱਕ ਹੁੰਦੀ ਹੈ ਇਹ, ਤੇ ਜੇ ਇਹਨੂੰ ਆਪਾਂ ਲਾ ਦਿੰਦੇ ਹਾਂ ਤਾਂ ਫਿਰ ਇਹ ਇੰਜਣ ਦੀ ਸਪੀਡ ਨੂੰ ਡਾਊਨ ਘੱਟ ਕਰ ਦਿੰਦਾ, ਜਾਣੀ ਰੇਸ ਨੂੰ ਘੱਟ ਕਰ ਦਿੰਦਾ RPM ਨੂੰ। ਸੋ ਟਰੱਕ ਸਲੋਅ ਹੋ ਜਾਂਦਾ, ਹੈਲਪ ਕਰਦਾ ਵਾ ਟਰੱਕ ਨੂੰ ਸਲੋਅ ਕਰਨ 'ਚ ਤੇ ਕੰਟਰੋਲ ਰੱਖਦਾ। ਉਸ ਤੋਂ ਬਾਅਦ ਆ ਵਾਈਪਰ ਵਾਲਾ ਆ ਗਿਆ, ਇਹ ਤਾਂ ਤੁਹਾਨੂੰ ਪਤਾ ਹੀ ਆ। ਆਹ ਆ ਗਈਆਂ ਜੀ ਬ੍ਰੇਕਾਂ, ਇਹ ਹੈਗੀ ਆ ਮੂਹਰਲਾ ਜਿਹੜਾ ਟਰੱਕ ਆ, ਮੂਹਰਲਾ ਟਰੈਕਟਰ ਆ, ਇੰਜਣ ਆ, ਉਹਦੀ ਬ੍ਰੇਕ ਆ। ਤੇ ਆਹ ਪਿੱਛੇ ਟ੍ਰੇਲਰ ਦੀ ਬ੍ਰੇਕ ਆ, ਟ੍ਰੇਲਰ ਲਿਖਿਆ ਹੋਇਆ, ਇਹ ਜਿਹੜਾ ਪਿੱਛੇ ਆਪਾਂ ਪਾਇਆ ਹੁੰਦਾ ਉਹਦੀ ਬ੍ਰੇਕ ਆ। ਉਸ ਤੋਂ ਬਾਅਦ ਆ ਗਿਆ ਜੀ ਮੀਟਰ, ਇਹ ਸਿੰਪਲ RPM metre ਆ ਜੀ। ਤੁਹਾਨੂੰ ਮੇਨ ਮੇਨ ਦੱਸ ਦਿੰਦਾ, ਬਾਕੀ ਮੈਂ ਪ੍ਰੋਪਰ ਵੀਡੀਓ ਇਹਦੇ ਤੇ ਅਲੱਗ ਤੋਂ ਬਣਾ ਦੂੰ। ਆਹ ਟਰਬੋ ਮੀਟਰ ਆ ਜੀ, ਆਹ ਡੈਫ ਮੀਟਰ, ਜਿਹੜਾ ਡੈਫ ਯੂਰੀਆ ਪੈਂਦਾ ਇੰਡੀਆ 'ਚ ਕਹਿੰਦੇ ਨੇ ਨਾਲ ਡੀਜ਼ਲ ਦੇ। ਆਹ ਡੀਜ਼ਲ ਮੀਟਰ ਹੋ ਗਿਆ, ਬ੍ਰੇਕ ਪ੍ਰੈਸ਼ਰ ਮੀਟਰ ਆ ਜੀ, ਤੇ ਆਹ ਹੈਗਾ ਸਪੀਡ ਮੀਟਰ, ਤੇ ਆਹ ਇਹਦੇ ਬ੍ਰੇਕਾਂ ਦੀ ਬ੍ਰੇਕ, ਏਅਰ ਬ੍ਰੇਕਾਂ ਹੁੰਦੀਆਂ ਇਹਦੇ ਵਿੱਚ, ਹਵਾ ਨਾਲ ਚੱਲਦੀਆਂ, ਤੇ ਏਅਰ ਪ੍ਰੈਸ਼ਰ ਆ ਉਹਨਾਂ ਦਾ ਦੋਨਾਂ ਦਾ 120 20 ਪਾਉਂਡ ਆ ਇਹਨਾਂ ਵਿੱਚ। ਉਸ ਤੋਂ ਬਾਅਦ ਆ ਗਿਆ ਆਪਣੇ ਇੰਜਣ ਦੀ ਟੈਂਪਰੇਚਰ, ਫਿਰ ਆ ਗਿਆ ਇੰਜਣ ਆਇਲ ਦਾ ਟੈਂਪਰੇਚਰ, ਫਿਰ ਆ ਕਿੰਨੇ ਕਿਲੋਮੀਟਰ ਚੱਲਿਆ ਆਪਣਾ, 13 ਲੱਖ ਕਿਲੋਮੀਟਰ ਚੱਲ ਚੁੱਕਿਆ। ਤੇ ਬਾਕੀ ਆ ਸਾਰੇ ਇਹਦੇ ਹੋਰ ਫੀਚਰ ਨੇ। ਤੇ ਇੱਧਰ ਇਹਦੀਆਂ ਲਾਈਟਸ ਵਗੈਰਾ ਆ ਗਈਆਂ, ਬੈਕ ਲਾਈਟ ਆ ਗਈ, ਤੇ ਆ ਇਹਦਾ ਲੌਕ ਆ।
ਟਰੱਕ ਆਪਣਾ ਥੋੜ੍ਹਾ ਸਾਫ਼ ਹੋਣ ਵਾਲਾ ਵਾ, ਥੋੜ੍ਹਾ ਮੈਸੀ ਆ, ਕਿਉਂਕਿ ਆਪਾਂ 7-8 ਦਿਨ ਹੋ ਗਏ ਆਪਾਂ ਨੂੰ ਸਾਫ਼ ਕਰਨ ਦਾ ਟਾਈਮ ਨਹੀਂ ਲੱਗਿਆ, ਆਪਾਂ ਬਾਹਰ ਸੀਗੇ। ਹੁਣ ਆਪਾਂ ਉੱਥੇ ਯਾਰਡ 'ਚ ਜਾ ਕੇ ਸਾਫ਼ ਕਰਾਂਗੇ। ਸੋ ਆਹ ਇਹਦੇ ਹੁੰਦੇ ਐਕਸਲ ਲੌਕ, ਇੱਥੋਂ ਐਕਸਲ ਲੌਕ ਲੱਗਦੇ ਆ ਤੇ ਇੱਥੋਂ ਜਿਹੜਾ ਆਪਣੇ ਫਿਫਥ ਵੀਲ ਆ ਐਡਜਸਟ ਹੁੰਦੇ ਆ, ਏਅਰ ਬੈਗ ਦੀ ਏਅਰ ਨਿਕਲਦੀ ਆ। ਏਅਰ ਬੈਗ ਹੁੰਦੇ ਨੇ ਸਸਪੈਂਸ਼ਨ ਦੀ, ਸ਼ੌਕਰਾਂ ਦੀ ਜਗ੍ਹਾ 'ਤੇ ਇਹਦੇ ਵਿੱਚ ਏਅਰ ਬੈਗ ਹੁੰਦੇ ਨੇ ਤੇ ਉਹਨਾਂ ਦੀ ਹਵਾ ਹੁੰਦੀ ਆ ਆਹ ਬਟਨਾਂ ਤੋਂ ਐਡਜਸਟ, ਜੇ ਆਪਾਂ ਉੱਪਰ ਨੀਚੇ ਕਰਨੇ ਆ ਉਹਨਾਂ ਨੂੰ, ਸ਼ੌਕਰਾਂ ਨੂੰ। ਤੇ ਆਹ ਐਕਸਲ ਹੁੰਦੇ ਨੇ ਟਾਇਰਾਂ ਦਾ ਵੱਧ ਘੱਟ ਜ਼ੋਰ ਲਵਾਉਣ ਲਈ, ਵੀ ਇੱਕ ਟਾਇਰ ਦਾ ਵੱਧ ਜ਼ੋਰ ਲਾਵੇ, ਜਿਵੇਂ ਕਿ ਟਰੈਕਟਰ ਦੀ ਹੁੰਦੀ ਆ ਅੰਦਰਲੀ ਬਾਹਰਲੀ ਬ੍ਰੇਕ, ਉਹ ਸਿਸਟਮ ਆ ਜੀ। ਉਸ ਤੋਂ ਬਾਅਦ ਬਹੁਤ ਸਾਰੇ ਫੀਚਰ ਆ ਇਹਦੇ 'ਤੇ, ਅਲੱਗ ਹੀ ਵੀਡੀਓ ਬਣੂਗੀ ਕਿਉਂਕਿ ਬਹੁਤ ਜ਼ਿਆਦਾ ਲੰਬੀ ਹੋਣੀ ਹੈ ਵੀਡੀਓ ਜੇ ਮੈਂ ਸਾਰਾ ਦੱਸਣ ਲੱਗ ਗਿਆ। ਉਸ ਤੋਂ ਬਾਅਦ ਆਹ ਹੈਗੀ ਟ੍ਰੇਲਰ ਬ੍ਰੇਕ, ਜੇ ਇਕੱਲੇ ਟ੍ਰੇਲਰ ਦੀ ਲਾਉਣੀ ਆ, ਠੀਕ ਹੈ ਜੀ, ਹੈਂਡ ਬ੍ਰੇਕ ਹੋ ਜਾਂਦੀ ਇੱਕ ਤਰ੍ਹਾਂ ਦੀ ਇਹ। ਉਸ ਤੋਂ ਬਾਅਦ ਜਿਹੜੇ ਇਹਦੇ ਮੇਨ ਆ ਟਰਾਂਸਮਿਸ਼ਨ ਹੈਗਾ ਇਹਦਾ, ਇਹ ਬਸ ਇਹਦੇ ਵਿੱਚ ਆਹ ਤੁਸੀਂ ਦੱਬ ਕੇ ਸਿੱਧਾ ਡਾਇਰੈਕਟ ਇਹਨੂੰ ਡੀ ਬੋਲ ਦਿੰਦੇ ਆ ਤੇ ਇਹ ਬਸ ਅੱਗੇ ਨੂੰ ਟਰੱਕ ਚੱਲ ਪੈਂਦਾ। ਫਾਰਵਰਡ ਗੇਅਰ ਆ ਇੱਕ ਤਰ੍ਹਾਂ ਦਾ, ਬਸ ਇਹ ਦੱਬ ਦੇਣਾ, ਉਸ ਤੋਂ ਬਾਅਦ 'ਚ ਆਟੋਮੈਟਿਕ ਗੇਅਰ ਪਈ ਜਾਣੇ ਆ। ਹੁਣ ਇਹ ਹੈਗਾ ਨਿਊਟਰਲ ਦੇ ਵਿੱਚ, ਤਾਂ ਹੀ ਇੱਥੇ ਐਨ ਲਿਖਿਆ ਹੋਇਆ। ਆਹ ਨਿਊਟਰਲ ਵਾਲਾ ਬਟਨ ਆ ਜੀ। ਉਸ ਤੋਂ ਬਾਅਦ ਆਹ ਰਿਵਰਸ ਵਾਲਾ ਬਟਨ ਆ, ਜੇ ਤੁਸੀਂ ਰਿਵਰਸ ਜਾਣਾ ਬਟਨ ਦੱਬ ਦਿਓ। ਜੇ ਤੁਸੀਂ ਮੈਨੂਅਲ ਗੇਅਰ ਪਾਉਣਾ ਤੁਸੀਂ ਆਹ ਐਮ ਦੱਬ ਕੇ ਮੈਨੂਅਲ ਵੀ ਕਰ ਸਕਦੇ ਹੋ ਤੇ ਪਲੱਸ ਮਾਈਨਸ ਤੋਂ ਗੇਅਰ ਅਪ ਡਾਊਨ ਵੀ ਕਰ ਸਕਦੇ ਹੋ। ਤੇ ਆਹ ਆ ਗਿਆ ਆਪਣਾ ਮਿਊਜ਼ਿਕ ਸਿਸਟਮ, ਇਹ ਵੀ ਵੋਲਵੋ ਕੰਪਨੀ ਦਾ ਹੀ ਲੱਗਿਆ ਹੋਇਆ। ਵੋਲਵੋ ਦੀ ਇੱਕ ਇਹੀ ਖਾਸੀਅਤ ਆ ਵੀ ਇਹਦਾ ਸਾਰਾ ਸਮਾਨ ਇਹ ਵੋਲਵੋ ਵਾਲੇ ਹੀ ਬਣਾਉਂਦੇ ਨੇ, ਜੋ ਇੰਜਣ ਹੋ ਗਿਆ ਜਾਂ ਹੋਰ ਵੀ ਇਹਦਾ ਕੋਈ ਬਾਡੀ ਪਾਰਟ ਆ, ਟਰਬੋ ਵਗੈਰਾ ਜੋ ਵੀ ਇਹਦੇ ਵਿੱਚ, ਇਹ ਸਾਰਾ ਕੁਝ ਵੋਲਵੋ ਕੰਪਨੀ ਦਾ ਹੀ ਆ। ਈਵਨ ਕਿ ਜਿਹੜੀ ਸੀਟ ਬੈਲਟ ਦੀ ਖੋਜ ਕੀਤੀ ਸੀ ਉਹ ਵੀ ਵੋਲਵੋ ਵਾਲਿਆਂ ਨੇ ਕੀਤੀ ਸੀਗੀ ਸਭ ਤੋਂ ਪਹਿਲਾਂ। ਤੇ ਜਿਵੇਂ ਹੋਰ ਟਰੱਕ ਹੁੰਦੇ ਨੇ, ਜਿਵੇਂ ਕਸਕੇਡੀਆ ਹੋ ਗਿਆ ਜਾਂ ਹੋਰ ਟਰੱਕ ਹੋ ਗਏ, ਉਹਨਾਂ 'ਚ ਕਈਆਂ ਪਾਰਟ ਇੱਧਰ ਉੱਧਰ ਹੋਰ ਕੰਪਨੀਆਂ ਦੇ ਪਾਏ ਹੁੰਦੇ ਆ। ਜਿਵੇਂ ਆਪਣੇ ਇੰਡੀਆ 'ਚ ਟਰੈਕਟਰਾਂ ਦੇ ਪਾ ਦਿੰਦੇ ਆ ਵੀ ਸਵਰਾਜ ਟਰੈਕਟਰ ਆ, ਇਹਦੇ ਵਿੱਚ ਜੀ ਕਲੱਚ ਪਲੇਟਾਂ ਕਿਸੇ ਹੋਰ ਦੀਆਂ, ਪੰਪ ਕਿਸੇ ਹੋਰ ਕੰਪਨੀ ਦਾ। ਪਰ ਜਿਹੜੀ ਵੋਲਵੋ ਕੰਪਨੀ ਹੈ ਇਹਦੀ ਇਹੀ ਬੈਸਟ ਚੀਜ਼ ਆ, ਤਾਂ ਹੀ ਇਹ ਲੌਂਗ ਲਾਈਫ ਚੱਲਦੀ ਇਹਦੀ ਮੋਟਰ। ਇਹਦਾ ਸਾਰਾ ਸਮਾਨ ਆ ਜਿਹੜਾ, ਸਾਰੇ ਪਾਰਟ ਨੇ ਉਹ ਵੋਲਵੋ ਦੇ ਹੀ ਹੁੰਦੇ ਨੇ। ਸੋ ਤਾਂ ਕਰਕੇ ਮਹਿੰਗੇ ਵੀ ਹੁੰਦੇ ਆ ਤੇ ਵਧੀਆ ਵੀ ਹੁੰਦੇ ਨੇ। ਬਾਕੀ ਕੈਬਨ ਤੁਹਾਨੂੰ ਮੈਂ ਉੱਤਰ ਕੇ ਦਿਖਾਉਣਾ। ਇੱਦਾਂ ਦਾ ਕੁਛ ਬਾਹਰੋਂ ਦੇਖਣ ਨੂੰ ਲੱਗਦਾ, ਉੱਪਰ ਆਪਣਾ ਸਮਾਨ ਸਮੂਨ ਪਿਆ ਹੁੰਦਾ ਉੱਥੇ, ਤੇ ਆਹ ਸੀਟਸ ਹੋ ਗਈਆਂ, ਤੇ ਆਹ ਹੈਗਾ ਅੱਗ ਬੁਝਾਊ ਯੰਤਰ ਜੀ, ਪੰਜਾਬੀ 'ਚ ਹੀ ਦੱਸਦਾ ਤੁਹਾਨੂੰ। ਤੇ ਉੱਧਰ ਉਹ ਦੂਜੀ ਸੀਟ ਹੋ ਗਈ ਕਨੈਕਟਰ ਸੀਟ, ਤੇ ਬਾਕੀ ਸਾਰਾ ਇੰਟੀਰੀਅਰ ਤੁਸੀਂ ਦੇਖ ਹੀ ਲਿਆ ਵਾ, ਇੱਦਾਂ ਦਾ ਕੁਛ।
ਜੇ ਆਪਾਂ ਲੱਭਦੇ ਹੋ, ਆਹ ਮਿਲਕ ਚੱਕਿਆ ਸੀਗਾ, ਇਹ ਫੇਅਰ ਲਾਈਫ ਕਰਕੇ ਆ ਬਈ, ਬਟ ਟੇਸਟ ਵਧੀਆ ਇਹਦਾ, ਜ਼ਿਆਦਾ ਕੋਈ ਫਲੇਵਰ ਨਹੀਂ ਹੈਗਾ, ਸਿੰਪਲ ਆ ਤੇ ਸ਼ੂਗਰ ਬਿਲਕੁਲ ਘੱਟ ਆ ਇਹਦੇ ਵਿੱਚ, ਤੇ ਸਿਰਫ 10 ਗ੍ਰਾਮ ਆ ਇੰਨੇ ਇਹਦੇ ਵਿੱਚ, ਸਹੀ ਆ, ਜ਼ਿਆਦਾ ਨਹੀਂ ਹੈਗੀ। ਪਰ ਉੱਦਾਂ ਦੁੱਧ ਗਾੜ੍ਹਾ ਜਿਹਾ ਬਹੁਤ ਵਧੀਆ, ਫੈਟ ਵੀ ਕਾਫੀ ਇਹਦੇ ਵਿੱਚ ਤੇ ਸਵਾਦ ਲੱਗਦਾ। ਪਰ ਕੈਨੇਡੀਅਨ ਦੁੱਧ ਨਾਲੋਂ ਇਹਨਾਂ ਅਮੈਰੀਕਨ ਦੁੱਧ ਵਧੀਆ ਹੁੰਦੇ ਆ, ਇਹਨਾਂ ਵਿੱਚ ਫੈਟ ਜ਼ਿਆਦਾ ਹੁੰਦੀ ਆ। ਚਾਹੇ ਤੁਸੀਂ ਟਰਾਈ ਕਰ ਲਿਓ, ਤੇ ਜਦੋਂ ਵੀ ਲੱਭਦੇ ਹੋ ਤਾਂ ਇਹ ਲੈ ਲਓ ਫੇਅਰ ਲਾਈਫ, ਇੱਕ ਗ੍ਰੀਨ ਜਿਹੀ ਬੋਟਲ ਹੁੰਦੀ ਆ, ਉਹ ਲੈ ਕੇ ਦੇਖ ਲਿਓ, ਚਾਹੇ ਉਹ ਵੀ ਸਵਾਦ ਹੁੰਦਾ, ਉਹ ਵੀ ਵਧੀਆ ਹੁੰਦਾ। ਤੇ ਇਹ ਪੀ ਲਿਆ ਤਾਂ ਬਸ ਤੁਹਾਨੂੰ ਭੁੱਖ ਵੀ ਨਹੀਂ ਲੱਗਣੀ ਹੈਗੀ, ਰੋਟੀ ਖਾਣ ਦੀ ਲੋੜ ਨਹੀਂ ਹੈਗੀ। ਘੈਂਟ ਆ ਦੁੱਧ।
ਇਹ ਅਮਰੀਕਾ 'ਚ ਕਿਸੇ ਨੇ ਜਲਸਾ ਲੈਣਾ ਤਾਂ ਚੱਕੋ ਪੰਜਾਬੀ ਜੁੱਤੀ। ਲੋ ਵੀ, ਹੁਣ ਜਾਗੋ ਆਈ ਹੈ ਕਹਿੰਦੇ।
ਹਾਂਜੀ, ਟੈਂਕ ਆਪਾਂ ਕਰਾ ਲਿਆ ਫੁੱਲ ਤੇ ਬਾਰਡਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਡੀਜ਼ਲ ਵੀ ਪਾ ਲਿਆ, ਡੈਫ ਵੀ ਪਾ ਲਿਆ। 2 ਘੰਟੇ ਤੱਕ ਆਪਾਂ ਬਾਰਡਰ ਤੇ ਪਹੁੰਚ ਜਾਣਾ ਵਾ। ਉਸ ਤੋਂ ਬਾਅਦ ਦੇਖਦੇ ਹਾਂ ਅਗਲਾ ਗੇੜਾ ਕਦੋਂ ਆਉਂਦਾ ਵਾ। ਵੇਟ ਕਰਦੇ ਹਾਂ ਅਗਲੇ ਗੇੜੇ ਦੀ। ਅੱਜ ਹੈਗਾ ਸੰਡੇ ਤੇ ਪਿਛਲੇ ਸੰਡੇ ਆਪਾਂ ਨਿਕਲੇ ਸੀਗੇ, 8 ਦਿਨ ਹੋ ਗਏ ਆ। ਸੋ ਹੁਣ ਦੇਖਦੇ ਹਾਂ ਕੀ ਬਣਦਾ ਵਾ, ਕਦੋਂ ਆਉਂਦਾ ਅਗਲਾ ਗੇੜਾ। ਤੇ ਅੱਜ ਹੈਗਾ ਥੋੜ੍ਹਾ ਜਿਹਾ ਬੱਦਲ, ਵੈਦਰ ਦਿਖਾਉਣਾ ਤੁਹਾਨੂੰ, ਕਲਾਊਡੀ ਹੈ ਕਾਫੀ। ਉੱਪਰ ਕਿੰਨੇ ਬੱਦਲ ਆ ਦੇਖੋ, ਘੈਂਟ ਲੱਗਦਾ ਨਾ। ਤੇ ਆਪਣਾ ਇੰਸਟਾਗ੍ਰਾਮ ਤੇ ਅਕਾਊਂਟ ਹੈਗਾ ਵਾ Sukh Aujla Vlogs, same ਨਾਮ ਹੀ ਆ, ਸੇਮ ਇਦਾਂ ਦੀ DP ਲੱਗੀ ਹੋਈ ਆ। ਇੰਸਟਾ ਤੇ ਫੋਲੋ ਕਰ ਲਿਓ, ਕਿਉਂਕਿ ਆਪਾਂ ਡੇਲੀ ਅਪਡੇਟ ਆਪਣੇ ਗੇੜੇ ਬਾਰੇ, ਰੂਟ ਬਾਰੇ ਉਹਦੇ ਤੇ ਪਾਉਂਦੇ ਰਹਿੰਦੇ ਆ। ਉਹਦੇ ਤੇ ਜ਼ਰੂਰ ਸਾਰੇ ਜਣੇ ਫੋਲੋ ਕਰ ਲਿਓ। ਤੇ ਇੱਥੇ ਵੀ ਵੀਡੀਓ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣਾ YouTube channel ਵੀ, ਕਿਉਂਕਿ ਦੇਖਦੇ ਬਹੁਤ ਜਾਣੇ ਆ, ਵਿਊਜ਼ ਆਪਣੇ 50,000 ਦੇ ਕਰੀਬ ਹੋ ਗਏ ਆ, ਪਰ ਸਬਸਕ੍ਰਾਈਬਰ ਨਹੀਂ ਇੰਨੇ ਹੋਏ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਚੰਗੀ ਲੱਗੀ ਲਾਈਕ ਤੇ ਕਮੈਂਟ ਕਰ ਦਿਆ ਕਰੋ। ਤੇ ਇਹ ਵੀਡੀਓ ਆਪਾਂ ਸਪੈਸ਼ਲ ਕੈਬਨ ਦਿਖਾਉਣ ਲਈ ਪਾਈ ਸੀ ਟਰੱਕ ਦੇ ਅੰਦਰੋਂ, ਤੇ ਉਹ ਆਪਾਂ ਸਾਰਾ ਦਿਖਾਤਾ ਵਾ। ਤੇ ਮਿਲਦੇ ਹੁਣ ਅਗਲੇ ਵਲੌਗ ਵਿੱਚ। Okay, bye, Tata.